ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਕਿ ਮਨ ਦੇ ਜਿੱਤੇ ਜਿੱਤ ਹੈ ਤੇ ਮਨ ਦੇ ਹਾਰੇ ਹਾਰ ਹੈ। ਕਿ ਜਿਸ ਨੇ ਆਪਣੇ ਮਨ ਦੀ ਸ਼ਕਤੀ ਨੂੰ ਪਹਿਚਾਨਿਆ, ਉਹਨੂੰ ਕਾਬੂ ਕਰ ਲਿਆ, ਉਸ ਤੇ ਨਿਯੰਤਰਣ ਕਰ ਲਿਆ ਬਾਬਾ ਜੀ, ਤਾਂ ਕਹਿੰਦੇ ਬੰਦਾ ਸਭ ਕੁਝ ਪਾ ਸਕਦਾ ਹੈ। ਜਿੱਦਾਂ ਨਾ ਸਾਈਂ ਜੀ ਦੇ ਕੋਲੇ ਕੋਈ ਉਹਨਾਂ ਦਾ ਮੁਰੀਦ ਬੈਠਾ, ਤਾਂ ਕੋਈ ਉੱਥੇ ਗੱਲ ਚੱਲ ਪਈ, ਉਹਦੇ ਕੋਈ ਕੋਈ ਕਰਮ ਹੋਏਗਾ, ਕੋਈ ਰੰਗ ਐਸਾ ਹੋਏਗਾ, ਤਾਂ ਉਹ ਕਹਿਣ ਲੱਗੇ, ਕਹਿੰਦੇ ਕਾਕਾ ਮਨ ਸਾਂਭ ਕੇ ਚੱਲੀਦਾ ਹੁੰਦਾ ਨਾ। ਤਾਂ ਮਨ ਜਿਹੜਾ ਹੈ, ਮਨ ਬੜਾ ਕੁਝ ਮੰਗਦਾ ਹੈ, ਮਨ ਖੇਡਦਾ ਹੈ ਬੰਦੇ ਨਾਲ, ਪਰ ਮਨ ਇੱਕ ਬਹੁਤ ਵੱਡੀ ਤਾਕਤ ਵੀ ਹੈ ਬਾਬਾ ਜੀ। ਜ਼ਰਾ ਗੌਰ ਕਰਨਾ ਇਸ ਗੱਲ ਤੇ। ਸਵਾਮੀ ਯੋਗਾਨੰਦ ਜੀ ਹੋਏ ਹੈ, ਯੋਗਾਨੰਦ ਜੀ ਪਰਮਹੰਸ। ਉਹਨਾਂ ਨੇ ਆਪਣੇ ਗੁਰੂ ਮੁਰਸ਼ਦ ਨੂੰ ਪੁੱਛਿਆ। ਉਹਨਾਂ ਦੇ ਗੁਰੂ ਸੀਗੇ ਸਵਾਮੀ ਸ਼੍ਰੀ ਯੁਕਤੇਸ਼ਵਰ ਗਿਰੀ ਜੀ ਮਹਾਰਾਜ, ਜ਼ਰਾ ਗੌਰ ਕਰਨਾ, ਔਰ ਬੜੇ ਬੰਦਗੀ ਵਾਲੇ ਜਿਹੜੇ ਹੈ ਉਹ ਸੰਤ ਹੋਏ, ਮਹਾਤਮਾ ਹੋਏ ਹੈ। ਤਾਂ ਉਹਨਾਂ ਨੇ ਆਪਣੇ ਗੁਰੂਦੇਵ ਨੂੰ, ਆਪਣੇ ਮੁਰਸ਼ਦ ਨੂੰ ਪੁੱਛਿਆ ਕਿ ਬਾਬਾ ਜੀ, ਕੀ ਇਹ ਸੱਚ ਹੈ, ਕੀ ਇਹ ਸੰਭਵ ਹੈ ਕਿ ਵਿਚਾਰਾਂ ਦੀ ਜਿਹੜੀ ਤਾਕਤ ਹੈ ਉਹ ਇੰਨੀ ਵੱਡੀ ਤਾਕਤ ਹੈ ਕਿ ਇਹ ਮੇਰੀ ਜਨਮ ਜਾਤ ਦੀਆਂ ਜੋ ਕਮੀਆਂ ਨੇ, ਯਾਨੀ ਕਿ ਜੋ ਬਚਪਨ ਤੋਂ ਹੀ, ਜੋ ਜਨਮ ਤੋਂ ਹੀ ਬੱਚੇ ਦੇ ਅੰਦਰ ਕਮੀਆਂ ਹੁੰਦੀਆਂ ਹੈ, ਉਹ ਠੀਕ ਕਰ ਸਕਦੀਆਂ ਹੈ, ਯਾਨੀ ਸਰੀਰਕ ਕਮੀਆਂ ਵੀ ਹੁੰਦੀਆਂ ਹੈ ਜਿਹੜੀਆਂ, ਉਹ ਵੀ ਠੀਕ ਕਰ ਸਕਦੀਆਂ। ਵੀ ਸਾਡੇ ਸੋਚੇ ਗਏ ਜਿਹੜੇ ਵਿਚਾਰ ਹੁੰਦੇ ਆ, ਉਹਨਾਂ ਦਾ ਅਸਰ ਸਾਡੇ ਤੇ ਕਿੰਨੀ ਤੇਜ਼ੀ ਨਾਲ ਹੁੰਦਾ ਬਾਬਾ ਜੀ, ਜ਼ਰਾ ਗੌਰ ਕਰਨਾ। ਹੁਣ ਇਹ ਸਵਾਲ ਜਿਹੜਾ ਹੈ ਸਵਾਮੀ ਪਰਮਹੰਸ ਯੋਗਾਨੰਦ ਜੀ ਨੇ ਆਪਣੇ ਗੁਰੂ ਮੁਰਸ਼ਦ ਨੂੰ ਕੀਤਾ। ਤਾਂ ਜਦੋਂ ਸਵਾਮੀ ਪਰਮਹੰਸ ਯੋਗਾਨੰਦ ਜੀ ਨੂੰ ਇਹਦਾ ਜਵਾਬ ਮਿਲਿਆ ਨਾ, ਹੈਰਾਨ ਰਹਿ ਗਏ ਉਹ ਕਿ ਬਚਪਨ ਤੋਂ ਹੀ, ਦਰਅਸਲ ਇਹ ਉਹਨਾਂ ਦੀ ਜ਼ਿੰਦਗੀ ਦੀ ਅਸਲ ਘਟਨਾ ਹੈ, ਜ਼ਰਾ ਗੌਰ ਕਰਨਾ ਉਹਨਾਂ ਸੰਤ ਮਹਾਤਮਾ ਫਕੀਰਾਂ ਦੀ, ਕਿ ਜਿਹੜੇ ਸਵਾਮੀ ਪਰਮਹੰਸ ਯੋਗਾਨੰਦ ਜੀ ਸੀਗੇ, ਉਹਨਾਂ ਦੀ ਬਚਪਨ ਤੋਂ ਹੀ, ਯਾਨੀ ਜਨਮ ਤੋਂ ਹੀ ਉਹਨਾਂ ਦੀ ਜਿਹੜੀ ਪਾਚਨ ਸ਼ਕਤੀ ਸੀ ਨਾ, ਉਹ ਕਮਜ਼ੋਰ ਸੀ, ਤੇ ਕੁਝ ਖਾਂਦੇ ਤਾਂ ਪਚਦਾ ਨਾ, ਤਾਂ ਇਸ ਲਈ ਉਹਦੀ ਵਜ੍ਹਾ ਨਾਲ ਉਹ ਘੱਟ ਖਾਣ ਲੱਗ ਪਏ, ਬਿਲਕੁਲ ਹੀ ਖਤਮ, ਪਚਣਾ ਹੀ ਨਹੀਂ ਕੁਛ। ਤਾਂ ਫਿਰ ਹੁਣ ਇਹਦੇ ਕਾਰਨ ਦੇ ਨਾਲ ਕੀ ਸੀ, ਉਹਨਾਂ ਦਾ ਜਿਹੜਾ ਵਜ਼ਨ ਸੀ ਉਹ ਹਮੇਸ਼ਾ ਘੱਟ ਰਹਿੰਦਾ ਸੀ। ਉਹਨਾਂ ਨੇ ਥੋੜ੍ਹੀ ਜਿਹੀ ਕੋਈ ਮਿਹਨਤ ਵਾਲਾ ਕੰਮ ਕਰ ਲੈਣਾ, ਉਹਨਾਂ ਨੇ ਥੱਕ ਜਾਣਾ, ਜਾਂ ਕਿਸੇ ਲੰਬੀ ਯਾਤਰਾ ਤੇ ਜਾਣਾ ਤੇ ਉਹਨਾਂ ਨੂੰ ਲੱਗਣਾ ਵੀ ਮੈਂ ਥੱਕ ਗਿਆ, ਮੇਰਾ ਸਰੀਰ ਟੁੱਟ ਗਿਆ ਹੈ। ਹੁਣ ਜਿਹਦੇ ਕਾਰਨ ਕਈ ਵਾਰੀ ਉਹਨਾਂ ਨੂੰ ਹੀਨ ਭਾਵਨਾ ਜਿਹੜੀ ਹੈ ਉਹ ਉਹ ਹੈ ਮਹਿਸੂਸ ਕਰਦੇ ਬਾਬਾ ਜੀ। ਔਰ ਜਦੋਂ ਉਹ ਨਾ ਕਹਿੰਦੇ ਕਿ ਕਾਲਜ ਦੇ ਵਿੱਚ ਪੜ੍ਹਦੇ ਸੀ ਨਾ, ਤੇ ਕਾਲਜ ਦੇ ਵਿੱਚ ਜਦੋਂ ਪੜ੍ਹਨਾ ਤੇ ਉਸ ਸਮੇਂ ਉਹਨਾਂ ਦੇ ਕਮਰੇ ਦੇ ਵਿੱਚ ਜਿੱਥੇ ਉਹਨਾਂ ਨੇ ਰਹਿਣਾ, ਉੱਥੇ ਕਿਤਾਬਾਂ ਘੱਟ ਹੋਣੀਆਂ ਤੇ ਤਾਕਤ ਵਧਾਉਣ ਵਾਲੀਆਂ ਦਵਾਈਆਂ ਜ਼ਿਆਦਾ ਹੋਣੀਆਂ, ਟੋਨਿਕ ਜ਼ਿਆਦਾ ਹੋਣੇ। ਇੱਥੇ ਗੌਰ ਕਰਨਾ, ਤਾਕਤ ਵਧਾਉਣ ਵਾਲੀਆਂ ਦਵਾਈਆਂ ਜ਼ਿਆਦਾ ਹੋਣੀਆਂ। ਯੋਗਾਨੰਦ ਜੀ ਜਿਹੜੇ ਸੀ ਉਹ ਜਿਹੜਾ ਹੈ ਉਹ ਪਾਚਨ ਸ਼ਕਤੀ ਵਧਾਉਣ ਦੇ ਉਹਨਾਂ ਨੇ ਰੰਗ 'ਚ ਰਹਿਣਾ ਕਿ ਯਾਰ ਇਹ ਜਿਹੜੀ ਮੈਨੂੰ ਨਾ ਪਚਣ ਵਾਲੀ ਚੀਜ਼ ਹੈ ਨਾ, ਇਹ ਮਿਟ ਜਾਵੇ, ਤਾਕਤ ਵਧੇ। ਕਈ ਇਲਾਜ ਵੀ ਉਹਨਾਂ ਨੇ ਕਰਾਏ ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਕਹਿੰਦੇ ਇਹ ਉਹਨਾਂ ਦੀ ਜੀਵਨ ਦੀ ਅਸਲੀ ਘਟਨਾ ਹੈ। ਉਹਨਾਂ ਨੇ ਬੜੀ ਜਗ੍ਹਾ ਆਪਣਾ ਇਲਾਜ ਕਰਾਇਆ ਪਰ ਨਹੀਂ ਗੱਲ ਬਣੀ। ਫਿਰ ਜਦੋਂ ਉਹ ਆਸ਼ਰਮ ਵਿੱਚ ਆਏ ਨਾ, ਆਪਣੇ ਗੁਰੂ ਦੇ ਮੁਰਸ਼ਿਦ ਦੇ ਆਸ਼ਰਮ ਵਿੱਚ, ਤਾਂ ਉੱਥੇ ਹੁਣ ਉਹ ਸੋਚਣਾ, ਕਈ ਵਾਰੀ ਮਨ ਹੀ ਮਨ ਸੋਚਣਾ, ਇਹ ਮੈਂ ਇੰਨਾ, ਮੇਰਾ ਸਰੀਰ ਬੜਾ ਮਾੜਾ ਹੈ, ਮੈਂ ਇਸ ਸਰੀਰ ਨਾਲ ਕਿੱਦਾਂ ਸਾਧਨਾ ਕਰ ਸਕੂੰਗਾ, ਜਾਂ ਜੋ ਬੰਦਗੀ ਦਾ ਰਾਹ ਹੈ ਉਹਨੂੰ ਕਿੱਦਾਂ ਮੈਂ ਫੜ ਸਕੂੰਗਾ, ਕਿਉਂਕਿ ਕਮਜ਼ੋਰ ਸਰੀਰ ਹੋਵੇ ਤਾਂ ਮੁਸ਼ਕਿਲ ਹੁੰਦਾ ਹੈ। ਕਿਉਂਕਿ ਤਾਂ ਹੀ ਤਾਂ ਕਹਿੰਦੇ ਨਾ ਸਾਧੂ ਸੰਤ ਮਹਾਤਮਾ ਕਹਿੰਦੇ ਵੀ ਇਹ ਜਵਾਨੀ ਜਿਹੜੀ ਹੈ ਨਾ, ਇਹ ਵੀ ਰੱਬ ਦੇ ਨਾਮ ਦੇ ਵਿੱਚ ਲਾ, ਵਕਤ ਕੱਢ ਕੇ ਰੱਬ ਦਾ ਨਾਮ ਲੈ, ਕਿਉਂਕਿ ਤੂੰ ਸੋਚਦਾ ਬੁਢਾਪੇ ਵਿੱਚ ਜਾ ਕੇ ਤੂੰ ਉਹਦਾ ਨਾਮ ਲੈਣਾ, ਬੁਢਾਪੇ ਵਿੱਚ ਤਾਂ ਤੇਰੇ ਕੋਲ ਉੱਦਾਂ ਹੀ ਨਹੀਂ ਤਾਕਤ ਰਹਿਣੀ। ਸੋ ਇਹ ਵੀ ਜਿਹੜਾ ਰਾਹ ਹੈ ਇਹਦੇ 'ਚ ਉਹਦੀ ਮਰਜ਼ੀ ਹੋ ਜਾਵੇ, ਬੁਢਾਪੇ ਤੱਕ ਤਾਂ ਉਹਦੀ ਮਰਜ਼ੀ ਐਸੀ ਹੋ ਜਾਵੇ ਕਿ ਉਹ ਆਪਣੇ ਆਪ ਹੀ ਤੇਰਾ ਵੀ ਨਾਮ ਹਮਾਰਾ ਹਮਕੋ ਜਪੇ ਹਮ ਕਰੇ ਵਿਸ਼ਰਾਮ, ਇਹੋ ਜਿਹਾ ਰੰਗ ਬਣਨਾ ਚਾਹੀਦਾ ਹੈ ਬੁਢਾਪੇ ਤੱਕ ਤਾਂ। ਹੁਣ ਉਹ ਸੋਚਣ ਲੱਗੇ ਉਹ ਵੀ ਉਹਨਾਂ ਦਾ ਹੁਣੇ ਸਰੀਰ ਇੱਦਾਂ ਦਾ ਹੈ ਤੇ ਉਹ ਕਿੱਦਾਂ ਕਿੱਦਾਂ ਸਾਧਨਾ ਦੇ ਰਾਹ 'ਤੇ ਚੱਲਣਗੇ, ਕਿੱਦਾਂ ਇਬਾਦਤ ਦੇ, ਕਿੱਦਾਂ ਬੰਦਗੀ ਦੇ ਰਾਹ 'ਤੇ ਚੱਲਣਗੇ। ਤਾਂ ਉਹ ਇੱਕ ਵਾਰੀ ਹੁਣ ਆਸ਼ਰਮ ਦੇ ਵਿੱਚ, ਉਹ ਆਪ ਲਿਖਦੇ ਆ ਆਪਣੀ ਸਟੋਰੀ ਦੇ ਵਿੱਚ ਕਿ ਇੱਕ ਵਾਰੀ ਆਸ਼ਰਮ ਦੇ ਵਿੱਚ ਬੈਠੇ ਆ, ਬਰਾਮਦੇ ਦੇ ਵਿੱਚ ਬੈਠੇ ਆ, ਬਰਾਂਡਾ ਜਿਹਨੂੰ ਕਿਹਾ ਜਾਂਦਾ ਹੈ। ਤਾਂ ਉੱਥੇ ਗੁਰੂ ਜੀ ਯੁਕਤੇਸ਼ਵਰ ਜੀ ਮਹਾਰਾਜ, ਜੋ ਉਹਨਾਂ ਦੇ ਮੁਰਸ਼ਿਦ ਸੀਗੇ, ਜੋ ਉਹਨਾਂ ਦੇ ਗੁਰੂ ਸੀ, ਉਹਨਾਂ ਦੀ ਨਜ਼ਰ ਜਿਹੜੀ ਹੈ ਨਾ ਉਹਨਾਂ ਤੇ ਆ ਕੇ ਖੜ੍ਹ ਗਈ। ਯਾਨੀ ਕਿ ਉਹਨਾਂ ਦੇ ਗੁਰੂ ਦੀ ਨਜ਼ਰ, ਉਹਨਾਂ ਦੇ ਮੁਰਸ਼ਿਦ ਦੀ ਨਜ਼ਰ ਯੁਕਤੇਸ਼ਵਰ ਜੀ ਦੀ ਪਰਮਹੰਸ ਯੋਗਾਨੰਦ ਜੀ ਤੇ ਆ ਕੇ ਖੜ੍ਹ ਗਈ, ਉੱਥੇ ਹੀ ਖੜ੍ਹ ਗਈ ਆ ਕੇ। ਔਰ ਜਦੋਂ ਨਜ਼ਰਾਂ 'ਚ ਆ ਗਏ ਬਾਬਾ ਜੀ ਤਾਂ ਫਿਰ ਗੱਲ ਉਹੀ ਹੈ, ਪੜ ਗਈ ਜਿਸ ਪਰ ਨਜ਼ਰ ਬੰਦੇ ਸੇ ਮੌਲਾ ਕਰਦੀ ਹੈ, ਉਹ ਵਾਲੀ ਗੱਲ ਹੋ ਜਾਂਦੀ ਹੈ। ਔਰ ਜਦੋਂ ਉਹਨਾਂ ਦੀ ਨਜ਼ਰ ਹੋਈ ਤਾਂ ਉਹਨਾਂ ਨੇ ਫਿਰ ਹੁਣ ਉਹਨਾਂ ਦੇ ਦਿਲ ਦੀ ਗੱਲ ਪੜ੍ਹ ਲਈ ਨਾ, ਦਿਲ ਦੀ ਗੱਲ ਪੜ੍ਹ ਲਈ ਵੀ ਇਹਦੇ ਅੰਦਰ ਇਹ ਰਹਿੰਦਾ ਹੈ ਕਿ ਹੀਨ ਭਾਵਨਾ ਇਸ ਕਰਕੇ ਰਹਿੰਦੀ ਹੈ ਵੀ ਇਹਦੇ ਕਮਜ਼ੋਰ ਹੈ, ਮੈਂ ਕਿੱਦਾਂ ਰੱਬ ਦੇ ਵੱਲ ਰਾਹ ਨੂੰ ਜਾਊਂਗਾ, ਕਿੱਦਾਂ ਸਾਧਨਾ ਦੇ ਰਾਹਾਂ ਨੂੰ ਜਾਊਂਗਾ। ਤਾਂ ਜਦੋਂ ਉਹਨਾਂ ਤੇ ਨਜ਼ਰ ਖੜੀ ਨਾ ਤਾਂ ਉਹ ਕਹਿਣ ਲੱਗੇ ਕਿ ਮੁਕੰਦ, ਵੀ ਤੁਸੀਂ ਇੰਨੇ ਦੁਬਲੇ ਪਤਲੇ ਹੋ। ਤਾਂ ਯੋਗਾਨੰਦ ਜੀ ਨੂੰ ਉਸ ਵੇਲੇ ਲੱਗਿਆ ਵੀ ਉਹਨਾਂ ਨੇ ਮੇਰੇ ਦਿਲ ਦੀ ਗੱਲ ਪੜ੍ਹ ਲਈ ਹੈ। ਜ਼ਰਾ ਗੌਰ ਕਰਨਾ ਕਿ ਗੁਰੂ ਜੀ ਨੇ, ਮੁਰਸ਼ਿਦ ਨੇ ਇਸ ਗੱਲ ਨਾਲ ਜਿਹੜੀ ਹੈ ਮੇਰੀ ਦੁੱਖ ਦੀ ਰਗ ਨੂੰ ਫੜ ਲਿਆ ਹੈ। ਯੋਗਾਨੰਦ ਜੀ ਨੇ ਕਿਹਾ ਕਿ ਮੁਰਸ਼ਿਦੋ, ਗੁਰੂਦੇਵ, ਮੈਨੂੰ ਨਾ ਮੇਰੀਆਂ ਇਹ ਧਸੀਆਂ ਹੋਈਆਂ ਅੱਖਾਂ ਜਿਹੜੀਆਂ ਹੈ, ਮੇਰਾ ਇਹ ਕਮਜ਼ੋਰ ਸਰੀਰ ਜਿਹੜਾ ਇਹ ਚੰਗਾ ਨਹੀਂ ਲੱਗਦਾ। ਮੈਂ ਬਚਪਨ ਤੋਂ ਹੀ ਜਿਹੜਾ ਹੈ ਨਾ, ਮੇਰਾ ਜਿਹੜਾ ਪਾਚਨ ਸ਼ਕਤੀ ਹੈ ਉਹ ਸਹੀ ਨਹੀਂ ਹੈ, ਮੈਂ ਆਹ ਪਾਚਨ ਦਾ ਸ਼ਿਕਾਰ ਹਾਂ, ਜਿਹਦੇ ਕਾਰਨ ਮੇਰਾ ਸਰੀਰ ਕਮਜ਼ੋਰ ਹੀ ਰਹਿੰਦਾ। ਔਸ਼ਧੀਆਂ ਨਾਲ ਵੀ ਕੋਈ ਲਾਭ ਨਹੀਂ ਹੋਇਆ। ਤਾਂ ਉਸ ਵੇਲੇ ਯੁਕਤੇਸ਼ਵਰ ਜੀ ਜਿਹੜੇ ਉਹਨਾਂ ਦੇ ਗੁਰੂ ਮੁਰਸ਼ਿਦ, ਉਹਨਾਂ ਨੇ ਕਿਹਾ, ਮੁਕੰਦ ਕਿ ਮੁਕੁੰਦ, ਔਸ਼ਧੀਆਂ ਦੀ ਆਪਣੀ ਇੱਕ ਸੀਮਾ ਹੈ। ਜ਼ਰਾ ਗੌਰ ਕਰਨਾ ਕਿ ਔਸ਼ਧੀਆਂ ਦੀ ਆਪਣੀ ਇੱਕ ਸੀਮਾ ਹੈ ਤੇ ਤੁਹਾਡੀ ਬਿਮਾਰੀ ਔਰ ਕਮਜ਼ੋਰੀ ਦਾ ਕਾਰਨ ਤੁਸੀਂ ਖੁਦ ਹੀ ਹੋ। ਇੱਥੇ ਸਮਝਣਾ ਕਿ ਜੋ ਬਾਤ ਦਵਾ ਸੇ ਬਣ ਨਾ ਸਕੇ ਉਹ ਬਾਤ ਦੁਆ ਸੇ ਹੋਤੀ ਹੈ। ਗੁਰੂ ਮੁਰਸ਼ਿਦ ਦੀ ਦੁਆ ਨਾਲ, ਗੁਰੂ ਮੁਰਸ਼ਿਦ ਦੀ ਨਜ਼ਰ ਨਾਲ ਉਹ ਕੰਮ ਹੋ ਜਾਂਦਾ ਜਿਹੜਾ ਦਵਾ ਨਾ ਕਰ ਸਕੇ, ਕਿਉਂਕਿ ਦਵਾਈ ਦੀ ਇੱਕ ਸੀਮਾ ਹੁੰਦੀ ਹੈ। ਹਾਂ, ਜ਼ਰੂਰੀ ਹੈ, ਦਵਾਈ ਵੀ ਜ਼ਰੂਰੀ ਹੈ, ਪਰ ਉਹ ਇੱਕ ਸੀਮਾ ਹੈ। ਹੁਣ ਜੇ ਉਹਦੇ ਨਾਲ ਫਰਕ ਨਹੀਂ ਪੈ ਰਿਹਾ ਤੇ ਆਖਿਰ ਕਿਹੜੀ ਚੀਜ਼ ਹੈ ਜੋ ਰੋਕ ਰਹੀ ਹੈ, ਤਾਂ ਇਸ ਨੂੰ ਸਮਝਣਾ। ਤਾਂ ਉਹਨਾਂ ਨੇ ਕਿਹਾ ਕਿ ਭਾਈ ਔਸ਼ਧੀਆਂ ਦੀ ਇੱਕ ਸੀਮਾ ਹੈ, ਪਰ ਤੁਹਾਡੀ ਬਿਮਾਰੀ ਤੇ ਕਮਜ਼ੋਰੀ ਦਾ ਕਾਰਨ ਤੁਸੀਂ ਖੁਦ ਹੀ ਹੋ, ਕਿਉਂਕਿ ਤੁਸੀਂ ਆਪਣੀ ਸ਼ਕਤੀ ਦਾ ਪ੍ਰਯੋਗ ਜਿਹੜਾ ਹੈ ਉਹ ਬੜਾ ਸੀਮਤ ਰੱਖਿਆ ਹੋਇਆ ਹੈ। ਕਿਉਂਕਿ ਬੰਦੇ ਨੇ ਜੋ ਦੇਖਣਾ ਹੈ ਆਪਣੇ ਅੰਦਰ ਉਹੀ ਉਹਦੇ ਸਾਹਮਣੇ ਆਉਣਾ ਹੈ। ਇਹ ਗੱਲ ਨੂੰ ਜ਼ਰਾ ਗੌਰ ਕਰ ਲੈਣਾ ਬਾਬਾ। ਇਹਨੂੰ ਹਰ ਸੰਤ, ਫਕੀਰ, ਗੁਰੂ, ਰਹਿਬਰ ਨੇ ਆਪਣੇ ਆਪਣੇ ਹਿਸਾਬ ਨਾਲ ਸਮਝਾਇਆ ਔਰ ਵਿਗਿਆਨ ਨੇ ਵੀ ਇਸ ਗੱਲ ਨੂੰ ਆਪਣੇ ਆਪਣੇ ਹਿਸਾਬ ਨਾਲ ਸਮਝਾਇਆ ਕਿ ਜੋ ਬੰਦਾ ਆਪਣੇ ਅੰਦਰ ਦੇਖਦਾ ਹੈ ਉਹੀ ਉਹਦੇ ਸਾਹਮਣੇ ਆਉਂਦਾ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਸ਼ਕਤੀ ਦਾ ਪ੍ਰਯੋਗ ਬੜਾ ਸੀਮਤ ਰੱਖਿਆ ਹੋਇਆ ਹੈ, ਤੁਸੀਂ ਆਪਣੇ ਵਿੱਚ ਬਿਮਾਰੀ ਦੇਖਦੇ ਹੋ, ਤੁਹਾਨੂੰ ਆਪਣੇ ਵਿੱਚ ਕਮਜ਼ੋਰੀ ਨਜ਼ਰ ਆਉਂਦੀ ਹੈ। ਇੰਨਾ ਯਕੀਨ, ਕਹਿੰਦੇ ਜਿੰਨਾ ਯਕੀਨ ਕਮਜ਼ੋਰੀ ਤੇ ਕਰੀ ਬੈਠੇ ਹੋ, ਜਿਹਦੇ ਕਰਕੇ ਆਪਣੇ ਅੰਦਰ ਹੀਨ ਭਾਵਨਾ ਨਜ਼ਰ ਆਉਣ ਲੱਗ ਪਈ ਹੁਣ, ਔਰ ਆਪਣੇ ਬਾਰੇ ਹੀ ਮਾੜੇ ਬੋਲ ਬੋਲਦੇ ਰਹਿੰਦੇ ਹੋ, ਆਪਣੇ ਆਪ ਨੂੰ ਹੀ ਨਿੰਦੀ ਜਾਂਦੇ ਹੋ, ਆਪਣੀ ਕਮਜ਼ੋਰੀ ਤੇ ਵਿਸ਼ਵਾਸ ਕਰੀ ਬੈਠੇ ਹੋ, ਆਪਣੇ ਅੰਦਰ ਬੈਠੀ ਹੋ ਤਾਕਤ ਤੇ ਤਾਂ ਵਿਸ਼ਵਾਸ ਨਹੀਂ ਕਰਦੇ। ਅੱਜ ਬੰਦੇ ਦਾ ਵੀ ਇਹੀ ਹਾਲ ਹੈ ਨਾ। ਸਾਈਂ ਲੋਕ ਫਕੀਰਾਂ ਫਰਮਾਇਆ, ਕਹਿੰਦੇ ਆਪਣੇ ਅੰਦਰ ਬੈਠੀ ਉਹ ਤਾਕਤ ਨੂੰ ਭੁੱਲਦਾ ਜਾ ਰਿਹਾ ਹੈ, ਆਪਣੇ ਅੰਦਰ ਦੀਆਂ ਕਮਜ਼ੋਰੀਆਂ ਨੂੰ ਜ਼ਿਆਦਾ ਦੇਖਦਾ ਜਾਂਦਾ ਹੈ। ਉਹਨਾਂ ਨਾਲ ਵੀ ਇਹੀ ਹੋਇਆ। ਯੋਗਾਨੰਦ ਜੀ, ਉਹਨਾਂ ਕੋਲ ਤਾਂ ਗੁਰੂ ਮੁਰਸ਼ਿਦ ਮਿਲ ਗਏ ਉਹਨਾਂ ਨੂੰ ਰਾਹ ਪਾਉਣ ਵਾਲੇ। ਤਾਂ ਉਹ ਕਹਿੰਦੇ ਕਿ ਭਾਈ ਜੇ ਇਹਦੀ ਜਗ੍ਹਾ ਇਹ ਸੋਚੋ ਕਿ ਤੁਸੀਂ ਸਵਸਥ ਹੋ, ਤੁਸੀਂ ਤਗੜੇ ਹੋ, ਤਾਂ ਇਹਨਾਂ ਸ਼ਕਤੀਸ਼ਾਲੀ ਵਿਚਾਰਾਂ ਦਾ ਇਹਨਾਂ ਤੇ ਪੂਰੀ ਤਰ੍ਹਾਂ ਵਿਸ਼ਵਾਸ ਰੱਖੋ, ਇਹਨੂੰ ਆਪਣੇ ਮਨ ਦੇ ਵਿੱਚ ਰੱਖ ਲਓ, ਉਹ ਕੱਢ ਦਿਓ ਕਿ ਮੈਂ ਕਮਜ਼ੋਰ ਹਾਂ। ਜ਼ਰਾ ਗੌਰ ਕਰਨਾ, ਉਹ ਕਹਿੰਦੇ ਇਹ ਵਿਚਾਰ ਆਪਣੇ ਅੰਦਰ ਰੱਖੋ ਵੀ ਮੈਂ ਸ਼ਕਤੀਸ਼ਾਲੀ ਹਾਂ, ਤਾਂ ਦੇਖਣਾ ਕਿ ਬੜੀ ਜਲਦੀ ਤੁਸੀਂ ਆਸਾਨੀ ਨਾਲ ਬਲਵਾਨ ਵੀ ਹੋ ਜਾਓਗੇ, ਤਗੜੇ ਵੀ ਹੋ ਜਾਓਗੇ ਔਰ ਸਵਸਥ ਵੀ ਹੋ ਜਾਓਗੇ। ਯੋਗਾਨੰਦ ਜੀ ਨੇ ਉਹਨਾਂ ਨੇ ਪੁੱਛਿਆ ਕਿ ਗੁਰੂਦੇਵ, ਕੀ ਇਹ ਸੱਚ ਹੈ, ਕੀ ਇਹ ਹੋ ਸਕਦਾ ਹੈ ਕਿ ਸਿਰਫ ਸੋਚਣ ਨਾਲ ਇਦਾਂ ਹੋ ਜਾਏਗਾ? ਕੀ ਵਿਚਾਰਾਂ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਇਹ ਮੇਰੀ ਜਨਮਜਾਤ, ਯਾਨੀ ਕਿ ਜੋ ਮੇਰੀ ਜਨਮ ਤੋਂ ਬਿਮਾਰੀ ਹੈ ਉਹ ਠੀਕ ਕਰ ਸਕਦੇ ਆ? ਤਾਂ ਉਸ ਵੇਲੇ ਯੁਕਤੇਸ਼ਵਰ ਜੀ ਮਹਾਰਾਜ ਨੇ ਕਿਹਾ ਗੱਲ ਸਿਰਫ ਸੋਚਣ ਭਰ ਦੀ ਨਹੀਂ ਹੈ। ਜ਼ਰਾ ਗੌਰ ਕਰਨਾ ਕਿ ਗੱਲ ਸਿਰਫ ਸੋਚਣ ਭਰ ਦੀ ਨਹੀਂ ਹੈ ਮੁਕੁੰਦ, ਕਿ ਅਸੀਂ ਤੁਹਾਨੂੰ ਆਪਣੀ ਜ਼ਿੰਦਗੀ ਦਾ ਇੱਕ ਅਦਭੁਤ ਜਿਹੜਾ ਹੈ ਉਹ ਅਨੁਭਵ ਸੁਣਾਉਣ ਜਾ ਰਹੇ ਹਾਂ, ਉਹ ਸੁਣਨਾ। ਉਸ ਵੇਲੇ ਯੁਕਤੇਸ਼ਵਰ ਗਿਰੀ ਜੀ ਨੇ ਸਵਾਮੀ ਪਰਮਹੰਸ ਯੋਗਾਨੰਦ ਜੀ ਨੂੰ ਆਪਣੀ ਜ਼ਿੰਦਗੀ ਬਾਰੇ ਦੱਸਿਆ ਕਿ ਇੱਕ ਵਾਰੀ ਦੋ ਮਹੀਨੇ ਤੱਕ ਟਾਈਫਾਇਡ ਹੋ ਗਿਆ ਸਾਨੂੰ, ਜਿਹਦੇ ਕਾਰਨ ਮੈਂ ਬੜਾ ਕਮਜ਼ੋਰ ਹੋ ਗਿਆ। ਮੇਰਾ ਬੁਖਾਰ ਠੀਕ ਹੋਇਆ ਤਾਂ ਮੈਂ ਉਸੇ ਹਾਲਾਤ ਵਿੱਚ ਆਪਣੇ ਗੁਰੂ ਲਾਹਿੜੀ ਮਹਾਸ਼ੇ ਦੇ ਦਰਸ਼ਨ ਕਰਨ ਗਿਆ। ਮੈਂ ਗੁਰੂ ਲਾਹਿੜੀ ਮਹਾਸ਼ੇ ਜੀ ਦੇ ਕੋਲ ਗਿਆ ਤੇ ਉਹਨਾਂ ਨੂੰ ਕਿਹਾ ਕਿ ਮੈਂ ਬਹੁਤ ਬਿਮਾਰ ਸੀ ਜਦੋਂ ਉਹਨਾਂ ਦੇ ਕੋਲ ਗਿਆ, ਇਸ ਲਈ ਮੇਰਾ ਵਜ਼ਨ ਬਹੁਤ ਘਟ ਗਿਆ ਸੀ। ਸਰੀਰ 'ਚ ਕਿਸੇ ਪ੍ਰਕਾਰ ਦੀ ਕੋਈ ਵੀ ਸਾਧਨਾ ਕਰਨ ਦੀ, ਕੋਈ ਵੀ ਇਬਾਦਤ ਕਰਨ ਦੀ, ਕੋਈ ਵੀ ਬੰਦਗੀ ਕਰਨ ਦੀ ਕੋਈ ਸ਼ਕਤੀ ਬਚੀ ਨਹੀਂ। ਲਾਹਿੜੀ ਮਹਾਸ਼ੇ ਨੇ ਕਿਹਾ ਕਿ ਯੁਕਤੇਸ਼ਵਰ, ਮੈਂ ਦੇਖ ਰਿਹਾ ਹਾਂ ਕਿ ਪਹਿਲਾਂ ਤੁਸੀਂ ਖੁਦ ਨੂੰ ਜਾਣਬੁੱਝ ਕੇ ਬਿਮਾਰ ਕਰ ਲਿਆ। ਜ਼ਰਾ ਗੌਰ ਕਰਨਾ ਕਿ ਬੰਦਾ ਖੁਦ ਨੂੰ ਬਿਮਾਰ ਵੀ ਆਪਣੇ ਆਪ ਹੀ ਕਰ ਦਿੰਦਾ। ਕਹਿੰਦੇ ਖੁਦ ਨੂੰ ਜਾਣਬੁੱਝ ਕੇ ਤੁਸੀਂ ਬਿਮਾਰ ਕਰ ਲਿਆ, ਹੁਣ ਕਹਿ ਰਹੇ ਹੋ ਕਿ ਤੁਸੀਂ ਕਮਜ਼ੋਰ ਹੋ ਗਏ, ਪਰ ਤੁਸੀਂ ਚਿੰਤਾ ਨਾ ਕਰੋ, ਮੈਨੂੰ ਵਿਸ਼ਵਾਸ ਹੈ ਕਿ ਕੱਲ੍ਹ ਤੱਕ ਤੁਹਾਡਾ ਜਿਹੜਾ ਸਵਾਸਥ ਹੈ, ਤੁਹਾਡਾ ਜਿਹੜਾ ਸਰੀਰ ਹੈ, ਉਹ ਬਿਹਤਰ ਹੋ ਜਾਏਗਾ। ਯੁਕਤੇਸ਼ਵਰ ਜੀ ਨੇ ਕਿਹਾ ਕਿ ਮੈਂ ਲਹਿੜੀ ਮਹਾਸ਼ੇ ਜੀ ਦੀ ਗੱਲ ਤੇ ਸ਼ਰਧਾ ਭਾਵ ਨਾਲ ਵਿਸ਼ਵਾਸ ਕਰ ਲਿਆ ਕਿ ਮੇਰੇ ਅੰਦਰ ਸ਼ਰਧਾ ਸੀ ਆਪਣੇ ਗੁਰੂ ਦੇ ਪ੍ਰਤੀ ਕਿ ਮੇਰੇ ਮੁਰਸ਼ਿਦ ਨੇ ਇਹ ਗੱਲ ਆਖੀ, ਇਹ ਹੋਏਗਾ ਹੀ ਹੋਏਗਾ। ਤਾਂ ਮੈਂ ਪੂਰੇ ਦਿਨ ਮੈਨੂੰ ਇਦਾਂ ਹੀ ਲੱਗਦਾ ਰਿਹਾ ਕਿ ਗੁਰੂ ਜੀ ਮੁਰਸ਼ਿਦ ਜਿਹੜੇ ਆਪਣੀ ਸ਼ਕਤੀ ਦੇ ਨਾਲ ਮੈਨੂੰ ਠੀਕ ਕਰਨ ਵਾਲੇ ਆ, ਕਿ ਮੁਰਸ਼ਿਦ ਆਪਣੀ ਤਾਕਤ ਦੇ ਨਾਲ ਮੈਨੂੰ ਠੀਕ ਕਰਨ ਵਾਲੇ ਆ। ਯੁਕਤੇਸ਼ਵਰ ਜੀ ਦੇ ਕਹਿੰਦੇ ਆ ਕਿ ਅਗਲੇ ਦਿਨ ਸਵੇਰੇ ਜਦੋਂ ਮੈਂ ਉੱਠਿਆ ਤਾਂ ਮੈਨੂੰ ਇਦਾਂ ਲੱਗਿਆ ਕਿ ਮੇਰੇ ਪੂਰੇ ਸਰੀਰ ਦੇ ਵਿੱਚ ਇੱਕ ਊਰਜਾ ਦੀ ਨਵੀਂ ਕਿਰਨ ਜਿਹੜੀ ਹੈ ਉਹ ਹੋ ਰਹੀ ਹੈ। ਮੈਨੂੰ ਬੜਾ ਹਲਕਾ ਜਿਹਾ ਮਹਿਸੂਸ ਹੋ ਰਿਹਾ ਸੀ। ਮੈਂ ਉਸੇ ਵੇਲੇ ਦੌੜਦੇ ਹੋਏ ਲਾਹਿੜੀ ਮਹਾਸ਼ੇ ਜੀ ਦੇ ਕੋਲ ਗਿਆ ਤੇ ਬੜੇ ਖੁਸ਼ੀ ਦੇ ਨਾਲ ਉਹਨਾਂ ਨੂੰ ਦੱਸਿਆ ਕਿ ਗੁਰੂਦੇਵ, ਕਿ ਮੈਂ ਕਈ ਹਫ਼ਤਿਆਂ ਤੋਂ ਪਹਿਲੀ ਵਾਰ, ਕਈ ਹਫ਼ਤਿਆਂ ਤੋਂ ਬਾਅਦ ਮੈਂ ਪਹਿਲੀ ਵਾਰ ਆਪਣੇ ਅੰਦਰ ਇੰਨੀ ਸਫੁਰਤੀ ਤੇ ਇੰਨੀ ਤਾਕਤ ਨੂੰ ਮਹਿਸੂਸ ਕਰ ਰਿਹਾ ਹਾਂ ਕਿ ਤੁਹਾਡਾ ਸ਼ੁਕਰੀਆ, ਤੁਸੀਂ ਆਪਣੀ ਸ਼ਕਤੀ ਦੇ ਨਾਲ ਮੈਨੂੰ ਤਗੜਾ ਕਰ ਦਿੱਤਾ, ਦੁਬਾਰਾ ਠੀਕ ਕਰ ਦਿੱਤਾ ਹੈ, ਸਵਸਥ ਕਰ ਦਿੱਤਾ ਹੈ। ਤਾਂ ਇਸ ਵਾਰ ਲਾਹਿੜੀ ਮਹਾਸ਼ੇ ਜੀ ਨੇ ਕਹਿੰਦੇ ਕਿ ਮੇਰੇ ਨਾਲ ਕੀਤਾ ਮਜ਼ਾਕ। ਉਹ ਕਹਿਣ ਲੱਗੇ ਬਿਲਕੁਲ ਸਹੀ, ਪਰ ਕਹਿੰਦੇ ਕਿਹਨੂੰ ਪਤਾ ਕੱਲ੍ਹ ਤੇਰਾ ਸਰੀਰ ਕਿੱਦਾਂ ਰਹੇਗਾ, ਸ਼ਾਇਦ ਇਹ ਫਿਰ ਤੋਂ ਦੁਰਬਲ ਹੋ ਜਾਏ, ਫਿਰ ਤੋਂ ਕਮਜ਼ੋਰ ਹੋ ਜਾਵੇ। ਯੁਕਤੇਸ਼ਵਰ ਜੀ ਕਹਿੰਦੇ ਆ ਨਾ ਕਿ ਜਦੋਂ ਮੈਂ ਆਪਣੇ ਗੁਰੂ ਜੀ ਲਹਿੜੀ ਜੀ ਦੀ ਕਹਿੰਦੇ ਇਹ ਗੱਲ ਸੁਣੀ ਤਾਂ ਮੈਨੂੰ ਉਦੋਂ ਲੱਗਿਆ ਵੀ ਸਰੀਰ ਦੇ ਵਿੱਚ ਦੁਬਾਰਾ ਕਮਜ਼ੋਰੀ ਵਾਪਸ ਆ ਸਕਦੀ ਹੈ। ਤਾਂ ਮੈਂ ਉਸ ਵੇਲੇ ਡਰ ਦੇ ਨਾਲ ਕੰਬ ਉੱਠਿਆ। ਕਹਿੰਦੇ ਮੇਰੇ ਮਨ ਦੇ ਵਿੱਚ ਬਾਰ-ਬਾਰ ਇਹ ਵਿਚਾਰ ਚੱਲਦਾ ਰਿਹਾ ਕਿ ਕਿਤੇ ਮੈਂ ਫਿਰ ਨਾ ਬਿਮਾਰ ਹੋ ਜਾਵਾਂ, ਕਿ ਕਿਤੇ ਮੈਂ ਫਿਰ ਨਾ ਬਿਮਾਰ ਹੋ ਜਾਵਾਂ। ਉਹ ਕਹਿੰਦੇ ਅਗਲੇ ਦਿਨ ਮੇਰੇ ਨਾਲ ਇਦਾਂ ਹੋਇਆ ਕਿ ਮੈਂ ਇੰਨਾ ਬਿਮਾਰ ਹੋ ਗਿਆ ਕਿ ਮੈਂ ਠੀਕ ਨਾਲ ਚੱਲ ਵੀ ਨਹੀਂ ਪਾ ਰਿਹਾ ਸੀ। ਮੈਂ ਬੜੀ ਮੁਸ਼ਕਲ ਦੇ ਨਾਲ ਲਾਹਿੜੀ ਮਹਾਰਾਜ ਜੀ ਦੇ ਕੋਲ ਗਿਆ, ਆਪਣੇ ਗੁਰੂ ਦੇ ਕੋਲ ਗਿਆ ਔਰ ਕਿਹਾ ਕਿ ਗੁਰੂ ਜੀ, ਮੈਂ ਫਿਰ ਤੋਂ ਬਿਮਾਰ ਹੋ ਗਿਆ। ਲਹਿੜੀ ਮਹਾਸ਼ੇ ਜਿਹੜੇ ਸੀ ਉਹ ਉਹਨਾਂ ਨੇ ਕਿਹਾ, ਕਹਿੰਦੇ ਤੂੰ ਖੁਦ ਨੂੰ ਬਿਮਾਰ ਕਰ ਲਿਆ ਫਿਰ, ਵੀ ਤੁਸੀਂ ਖੁਦ ਨੂੰ ਆਪਣੇ ਆਪ ਹੀ ਬਿਮਾਰ ਕਰ ਲਿਆ। ਯੁਕਤੇਸ਼ਵਰ ਜੀ ਨੇ ਕਿਹਾ, ਗੁਰੂ ਜੀ ਭਲਾ ਮੈਂ ਖੁਦ ਨੂੰ ਕਿੱਦਾਂ ਬਿਮਾਰ ਬਣਾ ਸਕਦਾ ਹਾਂ? ਤੁਸੀਂ ਦੱਸੋ ਕਿ ਮੈਂ ਕੌਣ ਚਾਹੇਗਾ ਕਿ ਮੈਂ ਬਿਮਾਰ ਰਵਾਂ ਤੇ ਮੈਂ ਖੁਦ ਨੂੰ ਕਿੱਦਾਂ ਬਿਮਾਰ ਬਣਾ ਸਕਦਾ? ਇਹ ਤਾਂ ਤੁਹਾਡੇ ਵਚਨ ਹੈ ਜੋ ਸੱਚ ਸਾਬਤ ਹੋ ਰਹੇ ਹੈ। ਲਾਹਿੜੀ ਮਹਾਸ਼ੇ ਜੀ ਨੇ ਕਿਹਾ, ਯੁਕਤੇਸ਼ਵਰ, ਇੱਥੇ ਹੀ ਤੁਸੀਂ ਗਲਤੀ ਕਰ ਰਹੇ ਹੋ, ਇੱਥੇ ਤੁਸੀਂ ਗਲਤੀ ਕਰ ਰਹੇ ਹੋ, ਇੱਥੇ ਤੁਸੀਂ ਇੱਕ ਭੁੱਲ ਕਰ ਰਹੇ ਹੋ। ਇਹ ਦਰਅਸਲ ਤੁਹਾਡੀ ਹੀ ਤਾਕਤ ਹੈ। ਪਿਛਲੇ ਦੋ ਦਿਨਾਂ ਤੋਂ ਤੁਹਾਡੇ ਨਾਲ ਜੋ ਜੋ ਹੋਇਆ ਤੁਸੀਂ ਅਨੁਭਵ ਨਹੀਂ ਕਰ ਸਕੇ, ਉਸ ਤੋਂ ਤੁਸੀਂ ਸਮਝ ਨਹੀਂ ਸਕਦੇ ਹੋ ਕਿ ਇਹ ਤੁਹਾਡੇ ਵਿਚਾਰ ਤੇ ਤੁਹਾਡੇ ਵਿਸ਼ਵਾਸ ਹੈ ਜਿਨ੍ਹਾਂ ਨੇ ਤੁਹਾਨੂੰ ਵਾਰੀ-ਵਾਰੀ ਚੰਗਾ ਕੀਤਾ, ਫਿਰ ਵਾਰੀ-ਵਾਰੀ ਕਮਜ਼ੋਰ ਕਰ ਦਿੱਤਾ, ਮਹਿਸੂਸ ਕਰਾਇਆ ਉਹਨਾਂ ਨੇ। ਯੁਕਤੇਸ਼ਵਰ ਜੀ ਨੇ ਕਿਹਾ ਕਿ ਗੁਰੂ ਜੀ, ਜੇ ਮੈਂ ਸੋਚਾਂ ਕਿ ਮੈਂ ਸਵਸਥ ਹਾਂ ਔਰ ਮੇਰੇ 'ਚ ਹੁਣ ਕਮਜ਼ੋਰੀ ਨਹੀਂ ਰਹੀ, ਮੇਰਾ ਵਜ਼ਨ ਜਿਹੜਾ ਉਹ ਠੀਕ ਹੋ ਗਿਆ, ਤਾਂ ਕੀ ਇੱਦਾਂ ਹੋ ਜਾਏਗਾ? ਤਾਂ ਉਸ ਵੇਲੇ ਲਹਿੜੀ ਮਹਾਸ਼ੇ ਜੀ ਨੇ ਬੜੇ ਗੰਭੀਰਤਾ ਨਾਲ, ਯਾਨੀ ਕਿ ਜਿੱਦਾਂ ਬੋਲਦੇ ਫੱਕਰ ਲੋਕ ਉੱਦਾਂ ਗੰਭੀਰਤਾ ਦੇ ਨਾਲ ਬੋਲੇ, The body is literally manufactured and sustained by the mind. ਜ਼ਰਾ ਗੌਰ ਕਰਨਾ ਬਾਬਾ ਜੀ, ਉਹਨਾਂ ਦੇ ਵਚਨ ਸੀ ਕਿ body is literally manufactured and sustained by the mind. ਸਰੀਰ ਕੇਵਲ ਮਨ ਦਾ ਹੀ ਵਿਸਤਾਰ ਹੈ, ਸਰੀਰ ਮਨ ਨਾਲ ਹੀ ਨਿਰਮਿਤ ਹੈ ਔਰ ਇਹ ਮਨ ਦੇ ਹੀ ਅਧੀਨ ਹੈ। ਇਸ ਸਮੇਂ ਤੁਸੀਂ ਜੈਸੇ ਵਿਚਾਰਾਂ ਨਾਲ ਜਾਂ ਜੈਸੇ ਵਿਚਾਰਾਂ ਦੇ ਉੱਤੇ ਵਿਸ਼ਵਾਸ ਕਰ ਰਹੇ ਹੋ ਨਾ, ਉੱਦਾਂ ਹੀ ਤੁਹਾਡੇ ਸਰੀਰ ਦੀ ਨਹੀਂ ਬਲਕਿ ਤੁਹਾਡੀ ਬੁੱਧੀ ਦੀ ਵੀ ਜਿਹੜੀ, ਤੁਹਾਡੇ ਦਿਮਾਗ ਦੀ ਵੀ ਸਥਿਤੀ ਹੈ ਜਿਹੜੀ, ਉਹ ਉਸੇ ਤਰ੍ਹਾਂ ਦੀ ਬਣਦੀ ਜਾਂਦੀ ਹੈ। ਜ਼ਰਾ ਗੌਰ ਕਰਨਾ, ਉਸੇ ਤਰ੍ਹਾਂ ਦੀ ਬਣਦੀ ਜਾਂਦੀ ਹੈ, ਕਿਉਂਕਿ ਜਿਹੜਾ ਸੁਚੇਤ ਮਾਨਵ ਮਨ ਹੈ ਨਾ, ਜਿਹਨੂੰ ਤੁਸੀਂ ਚੇਤਨ ਮਨ ਕਹਿੰਦੇ ਆ, ਸੁਚੇਤ ਮਨ, ਚੇਤਨ ਮਨ, ਉਹ ਪਰਮਾਤਮਾ ਦੀ ਜਿਹੜੀ ਹੈ ਉਹ ਸੋਹਣੇ ਖੁਦਾ ਦੀ ਅਨੰਤ ਸ਼ਕਤੀ ਦੀ ਇੱਕ ਚਿੰਗਾਰੀ ਦੇ ਸਮਾਨ ਹੈ ਬਾਬਾ ਜੀ। The human mind is spark of almighty consciousness of God. ਜ਼ਰਾ ਗੌਰ ਕਰਨਾ, ਇਸ ਨੂੰ ਕਿਹਾ ਗਿਆ ਕਿ ਜਿਹੜਾ ਮਨੁੱਖ ਦਾ ਮਨ ਹੈ ਨਾ, ਇਨਸਾਨ ਦਾ ਜਿਹੜਾ ਮਨ ਹੈ, ਉਹ ਸਰਵ ਸ਼ਕਤੀਮਾਨ ਚੇਤਨਾ ਦੀ ਇੱਕ ਚਿੰਗਿਆਰੀ ਹੈ ਬਾਬਾ ਜੀ। ਇਸ ਲਈ ਜਦੋਂ ਬੰਦਾ ਚੰਗੇ ਵਿਚਾਰ ਕਰਦਾ ਹੈ, ਸ਼ਕਤੀਸ਼ਾਲੀ ਵਿਚਾਰ ਕਰਦਾ ਹੈ, ਉਹ ਸ਼ਕਤੀਸ਼ਾਲੀ ਵਿਚਾਰਾਂ ਦੇ ਨਾਲ ਨਾਲ ਉਹ 'ਤੇ ਯਕੀਨ ਕਰਦਾ ਹੈ, ਤਾਂ ਸਰੀਰ ਹੀ ਨਹੀਂ ਬਲਕਿ ਇੱਛਾ ਸ਼ਕਤੀ ਜਿਹੜੀ ਹੈ, ਪ੍ਰਾਣ ਸ਼ਕਤੀ ਜਿਹੜੀ ਹੈ, ਉਹਨੂੰ ਵੀ ਵਧਾਇਆ ਜਾ ਸਕਦਾ ਹੈ। ਲਹਿੜੀ ਮਹਾਸ਼ੇ ਜੀ ਨੇ ਕਿਹਾ ਕਿ ਮੈਂ ਤੈਨੂੰ ਹੁਣੇ ਦਿਖਾ ਸਕਦਾ ਹਾਂ ਕਿ ਤੁਸੀਂ ਜਿਨ੍ਹਾਂ ਵਿਚਾਰਾਂ ਦੇ ਉੱਪਰ ਸੰਪੂਰਨ ਯਾਨੀ ਕਿ ਪੂਰੀ ਤਰ੍ਹਾਂ ਤੀਵਰਤਾ ਦੇ ਨਾਲ ਵਿਸ਼ਵਾਸ ਰੱਖਦੇ ਹੋ, ਯਾਨੀ ਕਿ ਜਿਨ੍ਹਾਂ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ, ਵਿਸ਼ਵਾਸ ਕਰਦੇ ਹੋ, ਉਹੀ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਂਦੇ ਆ ਬਾਬਾ ਜੀ। ਇਸੇ ਲਈ ਤਾਂ ਫਰਮਾਇਆ ਹੈ, ਖੁਦਾ ਨੇ ਨਹੀਂ ਕਿਹਾ ਕਿ ਤੂੰ ਮੈਨੂੰ ਜਿਹੜੇ ਰੂਪ ਦੇ ਵਿੱਚ, ਜਿਹੜੇ ਰੰਗ ਦੇ ਵਿੱਚ ਮੰਨੇਗਾ, ਮੈਂ ਉਸੇ ਰੰਗ ਦੇ ਵਿੱਚ ਤੈਨੂੰ ਨਜ਼ਰ ਆਵਾਂਗਾ। ਜ਼ਰਾ ਗੌਰ ਕਰਨਾ, ਤਾਂ ਜੇ ਉਹ ਨਜ਼ਰ ਆ ਸਕਦਾ ਤਾਂ ਕੋਈ ਵੀ ਚੀਜ਼ ਸਾਡੇ ਸਾਹਮਣੇ ਪ੍ਰਗਟ ਹੋ ਸਕਦੀ ਹੈ ਬਾਬਾ ਜੀ। ਇਹੀ ਉਹ ਫਰਮਾ ਰਹੇ ਹੈ। ਯੁਕਤੇਸ਼ਵਰ ਜੀ ਕਹਿੰਦੇ ਆ ਕਿ ਗੁਰੂ ਜੀ ਦੀ ਜਦੋਂ ਮੈਂ ਇਹ ਗੱਲ ਸੁਣੀ ਤਾਂ ਮੈਂ ਆਪਣੇ ਅੰਦਰ ਇੱਕ ਅਜੀਬ ਜਿਹੀ ਪੂਰਨਤਾ ਦਾ ਮਹਿਸੂਸ ਕੀਤਾ ਕਿ ਮੈਂ ਬਿਮਾਰ ਸੀ, ਮੇਰੀ ਹਾਲਾਤ ਜਿਹੜੀ ਸੀ ਉਹ ਕਮਜ਼ੋਰ ਸੀ, ਲੇਕਿਨ ਮੈਂ ਉਸੇ ਵੇਲੇ ਨਾ ਕੇਵਲ ਆਪਣੀ ਸ਼ਕਤੀ ਬਲਕਿ ਆਪਣੇ ਵਜ਼ਨ ਦੇ ਵਿੱਚ ਵੀ ਜਿਹੜੀ ਹੈ ਉਹ ਵਰਿੱਧੀ ਯਾਨੀ ਕਿ ਵਧੀ ਹੋਈ ਮਹਿਸੂਸ ਕਰ ਰਿਹਾ ਸੀ। ਯੁਕਤੇਸ਼ਵਰ ਜੀ ਕਹਿੰਦੇ ਹੈ ਕਿ ਉਸ ਸ਼ਾਮ ਮੈਂ ਹੌਲੀ ਹੌਲੀ ਚੱਲ ਕੇ ਘਰ ਆਇਆ ਤੇ ਇੱਕ ਬੜੀ ਗਹਿਰੀ ਨੀਂਦ 'ਚ ਸੋ ਗਿਆ। ਬਿਮਾਰੀ ਦੀ ਚਿੰਤਾ ਤੇ ਤਣਾਅ ਪੂਰੀ ਤਰ੍ਹਾਂ ਗਾਇਬ ਹੋ ਚੁੱਕਿਆ ਸੀ। ਫਿਰ ਅਗਲੇ ਦਿਨ ਜਦੋਂ ਮੇਰੇ ਮਾਤਾ ਜੀ ਨੇ ਮੈਨੂੰ ਦੇਖਿਆ ਤਾਂ ਉਹ ਘਬਰਾ ਗਈ। ਉਹਨਾਂ ਨੇ ਪੁੱਛਿਆ ਘਬਰਾ ਕੇ ਮੈਨੂੰ ਕਿ ਪੁੱਤਰ, ਤੁਹਾਡੇ ਸਰੀਰ ਦੇ ਵਿੱਚ ਸੂਜਨ ਕਿਉਂ ਹੈ, ਯਾਨੀ ਕਿ ਸੁੱਜਿਆ ਹੋਇਆ ਕਿਉਂ ਹੈ, ਕਿ ਜਲਾਸ਼ੇ ਦੀ ਬਿਮਾਰੀ ਹੋ ਗਈ ਹੈ? ਜਿੱਦਾਂ ਕਈ ਵਾਰੀ ਨਾ ਸਰੀਰ ਦੇ ਵਿੱਚ ਪਾਣੀ ਭਰ ਜਾਂਦਾ ਹੈ, ਉਹ ਕਹਿੰਦੇ ਕਿਤੇ ਪਾਣੀ ਤਾਂ ਨਹੀਂ ਭਰ ਗਿਆ, ਵੀ ਇਸ ਤਰ੍ਹਾਂ ਦੀ ਬਿਮਾਰੀ ਵੀ ਸੂਜਨ ਮਹਿਸੂਸ ਹੋ ਰਹੀ ਹੈ। ਸਰੀਰ ਦੇ ਵਿੱਚ ਜਿਹੜੇ ਹੈ ਟਿਸ਼ੂਜ਼ ਦੇ ਵਿੱਚ ਜਿਹੜਾ ਹੈ ਉਹ ਜ਼ਿਆਦਾ, ਜਿੱਦਾਂ ਕਹਿੰਦੇ ਵੀ ਪਾਣੀ ਜਿਹੜਾ ਹੈ ਫਸ ਜਾਂਦਾ ਹੈ, ਜਿਹਦੇ ਕਾਰਨ ਸਰੀਰ ਦੇ ਵਿੱਚ ਸੂਜਨ ਆ ਜਾਂਦੀ ਹੈ। ਯੁਕਤੇਸ਼ਵਰ ਜੀ ਕਹਿੰਦੇ ਕਿ ਮੈਨੂੰ ਕੋਈ ਬਿਮਾਰੀ ਨਹੀਂ ਹੋਈ। ਉਸੇ ਵੇਲੇ ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਬਿਮਾਰੀ ਨਹੀਂ ਹੋਈ ਸੀ, ਕਿਉਂਕਿ ਜਦੋਂ ਮੈਂ ਘਰੋਂ ਗਿਆ ਸੀ, ਜਦੋਂ ਘਰ ਆਏ ਰਾਤ ਨੂੰ, ਉਦੋਂ ਕਮਜ਼ੋਰ ਸੀ ਸਰੀਰ, ਪਰ ਜਦੋਂ ਮੈਂ ਸੁੱਤਾ ਉੱਠਿਆ ਤਾਂ ਮੇਰਾ ਸਰੀਰ ਐ ਸਵਸਥ ਸੀ, ਬੜਾ ਤਗੜਾ ਸੀ। ਤਾਂ ਦਰਅਸਲ ਮਾਂ ਨੂੰ ਆਪਣੀ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਸੀ ਕਿ ਉਹਨਾਂ ਦਾ ਪੁੱਤਰ ਦਾ ਸਰੀਰ ਜਿਹੜਾ ਉਹ ਰਾਤੋਂ ਰਾਤ ਜਿਹੜਾ ਹੈ ਉਹ ਬਿਲਕੁਲ ਵੈਸਾ ਹੀ ਤਗੜਾ ਹੋ ਗਿਆ ਜਿੱਦਾਂ ਬਿਮਾਰੀ ਤੋਂ ਪਹਿਲਾਂ ਸੀ। ਔਰ ਕਹਿੰਦੇ ਕਿ ਮੈਂ ਦੇਖਦੇ ਹੀ ਦੇਖਦੇ ਕੁਛ ਹੀ ਦਿਨਾਂ 'ਚ ਜਿਹੜਾ ਮੇਰਾ ਵਜ਼ਨ ਸੀ ਉਹ ਵੀਹ ਕਿਲੋ ਵੱਧ ਗਿਆ। ਮਿਲਣ ਵਾਲਿਆਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਕੁਛ ਇੱਦਾਂ ਦਾ ਵੀ ਹੋ ਸਕਦਾ ਹੈ। ਯੁਕਤੇਸ਼ਵਰ ਜੀ ਆਪਣੀ ਕਹਾਣੀ ਸੁਣਾ ਕੇ ਨਾ ਇਹ ਵਾਲੀ ਪਰਮਹੰਸ ਯੋਗਾਨੰਦ ਜੀ ਨੂੰ ਚੁੱਪ ਕਰ ਗਏ। ਇਸ ਘਟਨਾ ਨੂੰ ਸੁਣਨ ਤੋਂ ਬਾਅਦ, ਆਪਣੇ ਗੁਰੂ ਦੇ ਸ਼ਬਦਾਂ ਨੂੰ ਸੁਣਨ ਤੋਂ ਬਾਅਦ ਜਿਹੜੇ ਪਰਮਹੰਸ ਯੋਗਾਨੰਦ ਸੀ ਉਹਨਾਂ ਨੇ ਉਸੇ ਵੇਲੇ ਵਿਸ਼ਵਾਸ ਕਰ ਲਿਆ ਬਾਬਾ ਜੀ। ਔਰ ਉਹਨਾਂ ਨੇ ਆਪਣੀ ਆਟੋਬਾਇਓਗ੍ਰਾਫੀ ਦੇ ਵਿੱਚ ਇਹ ਲਿਖਿਆ ਹੈ ਕਿ ਮੈਂ ਸਰੀਰਕ ਸ਼ਕਤੀ ਜਿਹੜੀ ਹੈ ਉਹ ਕੁਝ ਹੀ ਦਿਨਾਂ ਦੇ ਵਿੱਚ ਅਰਜਿਤ ਕਰ ਲਈ ਸੀ, ਔਰ ਉਸ ਤੋਂ ਬਾਅਦ ਮੈਂ ਜਿਹੜਾ ਆਪਣਾ ਅਪਾਚਨ ਦੀ ਬਿਮਾਰੀ ਸੀ ਉਹ ਮੈਨੂੰ ਕਦੇ ਹੋਈ ਹੀ ਨਹੀਂ। ਪਰਮਹੰਸ ਯੋਗਾਨੰਦ ਜੀ ਲਿਖਦੇ ਹੈ ਕਿ ਆਪਣੇ ਚੰਗੇ ਵਿਚਾਰਾਂ ਤੇ ਵਿਸ਼ਵਾਸ ਕਰੋ, ਆਪਣੇ ਸ਼ਕਤੀਸ਼ਾਲੀ ਵਿਚਾਰਾਂ ਤੇ ਵਿਸ਼ਵਾਸ ਕਰੋ, ਆਪਣੇ ਗੁਰੂ ਦੇ, ਆਪਣੇ ਮੁਰਸ਼ਿਦ ਦੇ ਵਚਨਾਂ ਤੇ ਵਿਸ਼ਵਾਸ ਕਰੋ। ਇਸ ਗੱਲ ਨੂੰ ਜ਼ਰਾ ਗੌਰ ਕਰਨਾ, ਕਿਉਂਕਿ ਉਹ ਕਹਿੰਦੇ ਵੀ ਇਸ ਤੋਂ ਪਹਿਲਾਂ ਮੈਂ ਕਈ ਵੈਦਾਂ ਕੋਲ ਗਿਆ, ਕਈ ਔਸ਼ਧੀਆਂ ਖਾਧੀਆਂ, ਪਰ ਮੈਂ ਕਦੇ ਠੀਕ ਨਹੀਂ ਹੋ ਪਾਇਆ। ਪਰ ਉਸ ਦਿਨ ਜਦੋਂ ਮੈਨੂੰ ਸਮਝ ਆਇਆ ਕਿ ਖੁਦ ਤੇ ਵਿਸ਼ਵਾਸ ਹੋਣਾ ਹੀ ਸਭ ਤੋਂ ਵੱਡੀ ਦਵਾਈ ਹੈ, ਕਿਉਂਕਿ ਮੈਂ ਅਸਰ ਆਪਣੀ ਅੱਖਾਂ ਨਾਲ ਦੇਖ ਰਿਹਾ ਸੀ ਬਾਬਾ ਜੀ, ਇਹ ਉਹਨਾਂ ਫਰਮਾਇਆ। ਹੁਣ ਇੱਥੇ ਸਵਾਲ ਇਹ ਹੈ, ਉਹ ਕਹਿੰਦੇ ਵੀ ਆਪਣੇ ਵਿਸ਼ਵਾਸ ਦੀ ਜਿਹੜੀ ਸ਼ਕਤੀ ਹੈ ਨਾ, ਉਸ ਨੂੰ ਪੈਦਾ ਕਰੋ ਬਾਬਾ ਜੀ। ਹੁਣ ਇੱਥੇ ਸਵਾਲ ਇਹ ਉੱਠਦਾ ਸੀ ਕਿ ਕਿੱਦਾਂ ਪੈਦਾ ਕਰੀਏ, ਕਿ ਵਿਸ਼ਵਾਸ ਕਿੱਦਾਂ ਕਰ ਲਈਏ? ਤਾਂ ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਇਹ ਕੰਮ ਕਰੋ ਵੀ ਹਰ ਚੀਜ਼ ਦੇ ਵਿੱਚ ਚੰਗਿਆਈ ਲੱਭਣੀ ਸ਼ੁਰੂ ਕਰੋ। ਜਦੋਂ ਵੀ ਸੋਚੋ ਤਾਂ ਕੋਈ ਚੰਗਾ ਹੀ ਸੋਚੋ, ਕਦੇ ਆਪਣੇ ਬਾਰੇ ਇਹ ਨਾ ਸੋਚੋ ਕਿ ਮੈਂ ਬਹੁਤ ਕਮਜ਼ੋਰ ਆ ਜੀ, ਮੈਂ ਬਹੁਤ ਮਾੜਾ ਆ ਜੀ। ਹਮੇਸ਼ਾ ਇਹ ਗੱਲ ਯਾਦ ਰੱਖੋ, ਇਹ ਸੋਚੋ ਕਿ ਮੈਂ ਆਪਣੇ ਮਾਲਕ ਦਾ ਆ, ਆਪਣੇ ਖੁਦਾ ਦਾ ਆ, ਆਪਣੇ ਸਾਈਂ ਦਾ ਆ, ਮੈਂ ਉਹਦੇ ਨੂਰ ਤੋਂ ਬਣਿਆ ਹਾਂ ਤੇ ਮੈਂ ਕਮਜ਼ੋਰ ਹੋ ਹੀ ਨਹੀਂ ਸਕਦਾ। ਜ਼ਰਾ ਗੌਰ ਕਰੋ, ਜੋ ਮੈਂ ਪਾਣਾ ਚਾਹਾਂ ਮੈਂ ਪਾ ਸਕਦਾ, ਜੋ ਕਰਨਾ ਚਾਹਾਂ ਮੈਂ ਜ਼ਿੰਦਗੀ 'ਚ ਕਰ ਸਕਦਾ, ਕਿਉਂਕਿ ਮੈਂ ਉਹਦੇ ਨਾਲ ਹਾਂ ਤੇ ਉਹ ਮੇਰੇ ਨਾਲ ਹੈ। ਜ਼ਰਾ ਗੌਰ ਕਰਨਾ, ਜਦੋਂ ਇਹੋ ਜਿਹੇ ਬੰਦਾ ਵਿਚਾਰ ਰੱਖਦਾ ਹੈ ਤਾਂ ਬੰਦੇ ਦੀ ਲਾਈਫ ਚੇਂਜ ਹੋ ਜਾਂਦੀ ਹੈ ਬਾਬਾ ਜੀ। ਇਹੀ ਸੰਤਾਂ ਫਕੀਰਾਂ ਨੇ ਇਹੀ ਫਰਮਾਇਆ। ਇੱਥੇ ਉਹੀ ਇਹੀ ਉਹ ਕਹਿ ਰਹੇ ਹੈ ਕਿ ਜਿਹੜਾ ਤੁਹਾਡਾ ਵਿਚਾਰ ਹੈ, ਜਿਹੜੀ ਤੁਹਾਡੀ ਸੋਚ ਹੈ, ਉਹ ਤੁਹਾਡੇ ਮਨ ਦੀ ਤਾਕਤ ਹੈ। ਜੇ ਉਸ ਨੂੰ ਬੁਰੇ ਪਾਸੇ ਨੂੰ ਲਾਓਗੇ, ਉਹਦੇ ਬੁਰਾਈਆਂ ਸੋਚਣ ਜਾਓਗੇ ਉਹਦੇ ਨਾਲ, ਤਾਂ ਤੁਹਾਨੂੰ ਬੁਰੇ ਪਾਸੇ ਨੂੰ ਲੈ ਜਾਏਗਾ। ਜੇ ਇਹੀ ਸੋਚੀ ਜਾਏਗਾ ਕਿ ਯਾਰ ਮੈਂ ਬੜਾ ਕਮਜ਼ੋਰ ਹਾਂ, ਮੈਂ ਬੜਾ ਬੁਰਾ ਹਾਂ, ਜਿਵੇਂ ਮੈਂ ਕਮਜ਼ੋਰ ਹਾਂ, ਮੈਂ ਬਿਮਾਰ ਹਾਂ, ਯੋਗੇਸ਼ਵਰ ਜੀ ਜਿਵੇਂ ਉਹ ਸਾਰੇ ਕਿਤੇ ਜਾ ਆਏ, ਸਾਰੀਆਂ ਔਸ਼ਧੀਆਂ ਇਸਤੇਮਾਲ ਕਰ ਲਈਆਂ, ਨਹੀਂ ਠੀਕ ਹੋਏ, ਸਾਰੀਆਂ ਦਵਾਈਆਂ ਖਾ ਲਈਆਂ, ਨਹੀਂ ਠੀਕ ਹੋਏ, ਪਰ ਗੁਰੂ ਦੇ ਵਚਨਾਂ ਤੇ ਯਕੀਨ ਕਰ ਲਿਆ ਕਿ ਤੁਸੀਂ ਠੀਕ ਹੋ, ਬਿਲਕੁਲ ਠੀਕ ਹੋ, ਉਹ ਠੀਕ ਹੋ ਗਏ ਬਾਬਾ ਜੀ। ਯਾਨੀ ਕਿ ਜਿਹੋ ਜਿਹਾ ਬੰਦਾ ਵਿਚਾਰ ਰੱਖ ਕੇ ਜਿੱਦਾਂ ਉਹਦੇ ਤੇ ਵਿਸ਼ਵਾਸ ਰੱਖਦਾ ਹੈ, ਜੇ ਉਹ ਇਹ ਵਿਸ਼ਵਾਸ ਰੱਖਦਾ ਕਿ ਮੈਂ ਕਾਮਯਾਬ ਹਾਂ, ਮੈਂ ਕਾਮਯਾਬ ਹੋਣਾ ਹੈ, ਤਾਂ ਕਹਿੰਦੇ ਉਹ ਕੁਦਰਤ ਉਸ ਦਾ ਸਾਥ ਦਿੰਦੀ ਹੈ ਬਾਬਾ ਜੀ। ਸੋ ਸਭ ਤੋਂ ਪਹਿਲਾਂ ਤਾਂ ਆਪਣੇ ਅੰਦਰੋਂ ਨੈਗੇਟਿਵਿਟੀ ਕੱਢ ਦਿਓ, ਨਕਾਰਾਤਮਕ ਜਿਹੜੀਆਂ ਵਿਚਾਰ ਹੈ, ਜਿਹੜੀ ਊਰਜਾ ਹੈ, ਜਿਹੜੀ ਸੋਚ ਹੈ, ਉਸ ਨੂੰ ਕੱਢ ਕੇ ਬਾਹਰ ਮਾਰੋ। ਆਪਣੇ ਆਪ ਨੂੰ ਆਪਣੇ ਅੰਦਰ ਸਕਾਰਾਤਮਕ ਵਿਚਾਰ ਤੇ ਸਕਾਰਾਤਮਕਤਾ ਤੇ ਵਿਸ਼ਵਾਸ ਰੱਖਣਾ ਸ਼ੁਰੂ ਕਰੋ ਬਾਬਾ ਜੀ। ਕਿਉਂਕਿ ਵਿਚਾਰ ਔਰ ਵਿਸ਼ਵਾਸ, ਇੱਥੇ ਦੋ ਹੀ ਗੱਲਾਂ ਦੀ ਗੱਲ ਹੋਈ ਹੈ। ਤੀਸਰਾ ਗੁਰੂ ਦੇ ਵਚਨ। ਕਿਉਂਕਿ ਜਦੋਂ ਬੰਦਾ ਸਕਾਰਾਤਮਕ ਚੀਜ਼ਾਂ ਵੱਲ ਧਿਆਨ ਦੇਣਾ ਸ਼ੁਰੂ ਕਰਦਾ ਹੈ ਨਾ, ਤਾਂ ਫਿਰ ਮਾਨਸਿਕ ਊਰਜਾ ਜਿਹੜੀ ਹੈ ਉਹ ਸਕਾਰਾਤਮਕਤਾ ਵੱਲ ਹੀ ਵਹਿੰਦੀ ਹੈ, ਚੰਗੇ ਪਾਸੇ ਨੂੰ ਹੀ ਵਹਿੰਦੀ ਹੈ। ਔਰ ਜਦੋਂ ਚੰਗੇ ਪਾਸੇ ਨੂੰ ਵਹਿਣ ਲੱਗਦੀ ਹੈ ਨਾ, ਫਿਰ ਸਾਰਾ ਕੁਝ ਚੰਗਾ ਹੀ ਹੋ ਜਾਂਦਾ ਹੈ। ਇਹੀ ਸੰਤਾਂ ਗੁਰੂਆਂ ਰਹਿਬਰਾਂ ਪੀਰਾਂ ਫਕੀਰਾਂ ਫਰਮਾਇਆ ਹੈ। ਸਾਈਂ ਜੀ ਨਹੀਂ ਕਹਿੰਦੇ ਹੁੰਦੇ ਕਰ ਭਲਾ ਸੋ ਹੋ ਭਲਾ ਤੇ ਅੰਤ ਭਲੇ ਦਾ ਭਲਾ। ਜਦੋਂ ਚੰਗਾ ਕਰਦੇ ਆ, ਚੰਗਾ ਸੋਚਦੇ ਆ, ਕਿਉਂਕਿ ਜੋ ਸੋਚ ਲਿਆ ਸਮਝ ਲਿਓ ਕਰ ਲਿਆ। ਜੇ ਕਿਸੇ ਦਾ ਮਾੜਾ ਸੋਚ ਲਿਆ ਤਾਂ ਕਹਿੰਦੇ ਤੁਸੀਂ ਕਰਤਾ ਮਾੜਾ। ਸੋਚ 'ਚ ਇੰਨੀ ਤਾਕਤ ਹੈ, ਵਿਚਾਰ 'ਚ ਇੰਨੀ ਤਾਕਤ ਹੈ, ਜੇ ਤੁਸੀਂ ਕਿਸੇ ਦਾ ਮਾੜਾ ਸੋਚਤਾ ਨਾ, ਸੋਚ ਹੀ ਲਿਆ, ਤਾਂ ਸਮਝ ਲਓ ਤੁਸੀਂ ਕਰਤਾ। ਇਸ ਲਈ ਸੋਚ ਨੂੰ ਸਹੀ ਦਿਸ਼ਾ ਦੇਣੀ ਬੜੀ ਜ਼ਰੂਰੀ ਹੈ। ਇਸ ਲਈ ਆਪਣੇ ਵਿਚਾਰਾਂ ਨੂੰ, ਆਪਣੀ ਸੋਚ ਨੂੰ ਸਹੀ ਜਗ੍ਹਾ ਲਾਉਣਾ ਬੜਾ ਜ਼ਰੂਰੀ ਹੈ। ਤਾਂ ਹੀ ਤਾਂ ਉਹਨਾਂ ਨੇ ਕਿਹਾ ਹੈ ਫਕੀਰ ਲੋਕਾਂ ਨੇ, ਧਿਆਨ ਕਰੋ, ਇਬਾਦਤ ਕਰੋ, ਬੰਦਗੀ ਕਰੋ, ਔਰ ਸਿਰਫ ਕਰੋ ਨਹੀਂ, ਉਹਦੇ ਤੇ ਵਿਸ਼ਵਾਸ ਕਰੋ। ਕਿਉਂਕਿ ਜਦੋਂ ਬੰਦਾ ਵਿਸ਼ਵਾਸ ਕਰਦਾ ਹੈ ਤਾਂ ਜ਼ਿੰਦਗੀ 'ਚ ਬਦਲਾਅ ਆ ਜਾਂਦੇ ਹੈ ਬਾਬਾ ਜੀ। ਜਿੱਦਾਂ ਪਰਮਹੰਸ ਯੋਗਾਨੰਦ ਜੀ ਜਿਹੜੇ ਸੀ, ਜੋ ਬਚਪਨ ਤੋਂ ਉਹਨਾਂ ਨੂੰ ਇੱਕ ਬਿਮਾਰੀ ਸੀ ਕਿ ਮੇਰੀ ਪਾਚਨ ਸ਼ਕਤੀ ਕਮਜ਼ੋਰ ਹੈ, ਜਿੱਤੇ ਉਹਨਾਂ ਨੇ ਯਕੀਨ ਕਰ ਲਿਆ ਸੀ ਕਿ ਮੇਰੀ ਪਾਚਨ ਸ਼ਕਤੀ ਕਮਜ਼ੋਰ ਹੈ, ਔਰ ਇੰਨਾ ਜ਼ਿਆਦਾ ਯਕੀਨ ਕਰ ਲਿਆ ਸੀ ਕਿ ਦਵਾਈਆਂ ਵੀ ਫਿਰ ਅਸਰ ਕਰਨਾ ਬੰਦ ਹੋ ਗਈਆਂ, ਤਾਂ ਉਸ ਵੇਲੇ ਉਹ ਬਿਮਾਰੀ ਪੱਕੀ ਹੋ ਗਈ। ਪਰ ਜਦੋਂ ਉਹਨਾਂ ਨੇ ਉਸ ਦੇ ਆਪੋਜ਼ਿਟ, ਕੁਛ ਨਹੀਂ ਹੈ, ਮੈਂ ਬਹੁਤ ਸਵਸਥ ਹਾਂ, ਮੈਂ ਬਲਵਾਨ ਹਾਂ, ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਮੈਂ ਕਮਜ਼ੋਰ ਨਹੀਂ ਹਾਂ, ਤਾਂ ਉਹ ਦੁਬਾਰਾ ਉੱਧਰ ਨੂੰ ਹੋ ਗਏ, ਤਗੜੇ ਹੋ ਗਏ। ਹੁਣ ਜੇ ਬੰਦਾ ਇਹ ਸੋਚੇ ਵੀ ਯਾਰ ਮੇਰਾ ਕੁਛ ਨਹੀਂ ਹੋਣਾ, ਮੈਂ ਨਹੀਂ ਕੁਛ ਕਰ ਸਕਦਾ ਜ਼ਿੰਦਗੀ 'ਚ, ਇਹੀ ਗੱਲ ਬਾਰ-ਬਾਰ ਦੁਹਰਾਈ ਵੀ ਜਾਵੇ, ਤਾਂ ਫਿਰ ਕਿੱਦਾਂ ਗੱਲ ਬਣੇਗੀ ਬਾਬਾ ਜੀ? ਕਿਉਂਕਿ ਜੋ ਸੋਚਾਂਗੇ ਉਹੀ ਸਾਹਮਣੇ ਪ੍ਰਗਟ ਹੋਣਾ। ਜਿਸ ਰੰਗ ਨੂੰ ਮਾਣਨਾ ਚਾਹੁੰਦੇ ਆ ਨਾ ਜ਼ਿੰਦਗੀ 'ਚ, ਉਸੇ ਰੰਗ ਦੇ ਬਾਰੇ ਵਿਚਾਰ ਕਰੋ, ਉਸੇ ਤੇ ਯਕੀਨ ਕਰੋ। ਔਰ ਯਕੀਨ ਕਰਨਾ ਇਹ ਤਾਂ ਅੱਜ ਵਿਗਿਆਨ ਵੀ ਮੰਨਦਾ ਹੈ ਕਿ ਬੰਦਾ ਜਿਸ ਚੀਜ਼ ਬਾਰੇ ਜ਼ਿਆਦਾ ਸੋਚਦਾ ਹੈ ਉਹੀ ਚੀਜ਼ ਉਹਦੇ ਸਾਹਮਣੇ ਆ ਜਾਂਦੀ ਹੈ। ਹੁਣ ਇਹ ਤੁਹਾਡੇ ਤੇ ਹੈ, ਤੁਸੀਂ ਰੱਬ ਬਾਰੇ ਸੋਚਣਾ ਕਿ ਤੁਸੀਂ ਯੱਬ ਬਾਰੇ ਸੋਚਣਾ ਹੈ। ਵਿਸ਼ਵਾਸ ਆਪਣੇ ਗੁਰੂ ਪੀਰ ਮੁਰਸ਼ਦ, ਆਪਣੇ ਸੰਤਾਂ ਮਹਾਤਮਾਵਾਂ ਤੇ, ਆਪਣੇ ਰੱਬ ਤੇ ਕਰਨਾ ਹੈ ਜਾਂ ਇਲਮਾਂ ਉਲਮਾਂ ਦੇ ਚੱਕਰਾਂ 'ਚ ਫਸਣਾ ਹੈ, ਟੂਣੇ ਟਪਾਣਿਆਂ ਤੇ ਕਰਨਾ ਹੈ। ਤੁਸੀਂ ਸੱਚ ਤੇ ਵਿਸ਼ਵਾਸ ਕਰਨਾ ਹੈ ਜਾਂ ਝੂਠ ਤੇ ਵਿਸ਼ਵਾਸ ਕਰਨਾ ਹੈ। ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਹੈ ਕਿ ਮੈਂ ਇਹ ਚੀਜ਼ ਕਰ ਸਕਦਾ ਹਾਂ, ਜਾਂ ਲੋਕਾਂ ਤੇ ਵਿਸ਼ਵਾਸ ਕਰਨਾ ਹੈ ਜਿਹੜੇ ਕਹਿੰਦੇ ਵੀ ਤੁਹਾਡੇ ਤੋਂ ਨਹੀਂ ਹੋਣਾ। ਤੁਸੀਂ ਕਾਮਯਾਬੀ ਤੇ ਵਿਸ਼ਵਾਸ ਕਰਨਾ ਹੈ ਜਾਂ ਨਾ ਕਾਮਯਾਬੀ ਤੇ ਵਿਸ਼ਵਾਸ ਕਰਨਾ ਹੈ, ਇਹ ਤੁਹਾਡੇ ਤੇ ਹੈ। ਕਿਉਂਕਿ ਜੋ ਵੀ ਸੋਚੋਗੇ, ਜਿਸ ਤੇ ਵਿਸ਼ਵਾਸ ਕਰੋਗੇ, ਆਪਣੇ ਮਨ ਦੀ ਤਾਕਤ ਨੂੰ ਜਿਸ ਪਾਸੇ ਲਾਓਗੇ, ਉਹੀ ਚੀਜ਼ ਜ਼ਿੰਦਗੀ 'ਚ ਸਾਹਮਣੇ ਆ ਜਾਏਗੀ ਬਾਬਾ ਜੀ। ਇਸੇ ਲਈ ਤਾਂ ਕਿਹਾ ਹੈ ਕਿ ਚੰਗਾ ਸੋਚ ਚੰਗਾ ਕਰ, ਕਿਉਂਕਿ ਕਹਿੰਦੇ ਕਿ ਜਦੋਂ ਬੰਦੇ ਨੇ ਸੋਚ ਲਿਆ ਤਾਂ ਸਮਝ ਲਓ ਕਰ ਦਿੱਤਾ। ਜੇ ਬੰਦਾ ਕਿਸੇ ਦੇ ਬਾਰੇ ਮਾੜਾ ਸੋਚ ਰਿਹਾ ਨਾ ਤਾਂ ਉਹਨੇ ਮਾੜਾ ਕਰ ਦਿੱਤਾ, ਔਰ ਜੇ ਕਿਸੇ ਨੇ ਚੰਗਾ ਸੋਚ ਲਿਆ ਤਾਂ ਉਹਨੇ ਚੰਗਾ ਕਰ ਦਿੱਤਾ। ਕਿਉਂਕਿ ਕੋਈ ਵੀ ਚੀਜ਼ ਕਰਨ ਤੋਂ ਪਹਿਲਾਂ ਬੰਦਾ ਉਹ ਚੀਜ਼ ਬਾਰੇ ਸੋਚਦਾ ਹੈ, ਮਨ ਦੇ ਵਿੱਚ ਵਿਚਾਰ ਆਉਂਦਾ ਹੈ। ਇਸ ਲਈ ਆਪਣੇ ਅੰਦਰ ਚੰਗੇ ਵਿਚਾਰ ਪੈਦਾ ਕਰੋ, ਇਹੀ ਸੰਤਾਂ ਫਕੀਰਾਂ ਦਾ ਫਰਮਾਨਾ ਹੈ। ਕਿਉਂਕਿ ਕਰ ਭਲਾ ਸੋ ਹੋ ਭਲਾ ਤੇ ਅੰਤ ਭਲੇ ਦਾ ਭਲਾ। ਤੇ ਕਰਦਾ ਬੰਦਾ ਉਦੋਂ ਹੀ ਹੈ ਨਾ ਭਲਾ ਜਦੋਂ ਉਹ ਭਲਾ ਸੋਚਦਾ ਹੈ ਕਿਸੇ ਦਾ। ਉਹ ਸੋਚ ਤੇ ਆ ਗਿਆ, ਜਦੋਂ ਉਹ ਭਲਾਈ ਤੇ ਵਿਸ਼ਵਾਸ ਕਰਨ ਲੱਗ ਪਿਆ, ਜਦੋਂ ਆਪਣੇ ਸਾਈਂ ਦੀਆਂ ਗੱਲਾਂ ਤੇ, ਆਪਣੇ ਗੁਰੂ ਰਹਿਬਰਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰਨ ਲੱਗ ਪਿਆ ਵੀ ਭਲਾ ਕਰਾਂਗੇ ਤੇ ਭਲਾ ਹੋਵੇਗਾ, ਜਾਂ ਜੋ ਮੈਂ ਕਰਨਾ ਚਾਹੁੰਦਾ ਹਾਂ ਉਹ ਮੈਂ ਕਰਕੇ ਹੀ ਹਟਾਂਗਾ, ਉਸ ਤੇ ਵਿਸ਼ਵਾਸ ਕਰ ਲਿਆ। ਜੋ ਮੈਂ ਪਾਣਾ ਚਾਹੁੰਦਾ ਹਾਂ ਮੈਂ ਪਾ ਕੇ ਹੀ ਹਟਾਂਗਾ। ਕਿਉਂ? ਕਿਉਂਕਿ ਮੇਰਾ ਮਾਲਕ ਮੇਰੇ ਨਾਲ ਹੈ, ਉਸੇ ਨੂਰ ਤੋਂ ਮੈਂ ਬਣਿਆ ਹਾਂ। ਕਿਉਂਕਿ human mind is a spark of almighty consciousness of God Baba ji. ਸੋ ਜੇ ਉਹਦੇ ਤੇ ਵਿਸ਼ਵਾਸ ਕਰ ਲਈਏ, ਉਹਦੀ ਰਹਿਮਤ ਤੇ ਵਿਸ਼ਵਾਸ ਕਰ ਲਈਏ, ਤਾਂ ਜ਼ਿੰਦਗੀ ਬਦਲੀ ਜਾ ਸਕਦੀ ਹੈ ਬਾਬਾ ਜੀ। ਕਿਉਂ ਨਹੀਂ ਬਦਲੀ ਜਾ ਸਕਦੀ? ਕਿਉਂਕਿ ਜੇ ਬਚਪਨ ਤੋਂ ਜਿਹੜੀ ਇੱਕ ਬਿਮਾਰੀ ਤੇ ਵਿਸ਼ਵਾਸ ਕਰਕੇ ਪਰਮਹੰਸ ਯੋਗਾਨੰਦ ਜੀ ਨੇ ਉਸ ਨੂੰ ਜ਼ਿੰਦਾ ਰੱਖਿਆ, ਤਾਂ ਜਦੋਂ ਉਸ ਤੇ ਵਿਸ਼ਵਾਸ ਹਟਾ ਕੇ ਉਹਦੇ ਆਪੋਜ਼ਿਟ ਸਾਈਡ ਚੱਲੇ ਕਿ ਮੈਨੂੰ ਕੋਈ ਬਿਮਾਰੀ ਨਹੀਂ ਹੈ, ਤਾਂ ਬਿਮਾਰੀ ਹਟ ਸਕਦੀ ਹੈ। ਤਾਂ ਕੀ ਗੱਲ ਉਹਦੀ ਰਹਿਮਤ ਤੇ ਜੇ ਬੰਦਾ ਯਕੀਨ ਰੱਖੇ, ਜਿਹਨੇ ਕੁਦਰਤ ਨੂੰ ਬਣਾਇਆ ਹੈ, ਕੁੱਲ ਕਾਇਨਾਤ ਨੂੰ ਬਣਾਇਆ ਹੈ, ਤਾਂ ਉਹ ਇਨਸਾਨ ਦੀ ਜ਼ਿੰਦਗੀ ਨਹੀਂ ਬਦਲ ਸਕਦੀ ਬਾਬਾ ਜੀ? ਜ਼ਰਾ ਗੌਰ ਕਰਨਾ, ਸੋਚੋ ਔਰ ਵਿਸ਼ਵਾਸ ਕਰੋ, ਜ਼ਿੰਦਗੀ ਬਦਲ ਜਾਏਗੀ। ਸੋ ਵਿਸ਼ਵਾਸ, ਸੋਚ ਔਰ ਮਨ ਦੀ ਤਾਕਤ ਜਿਹੜੀ ਹੈ ਉਹ ਚੰਗੇ ਪਾਸੇ ਲੱਗ ਜਾਵੇ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ। ਕਮੈਂਟ ਜ਼ਰੂਰ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤਾਂ ਕਿ ਵੀਡੀਓ ਹੋਰ ਲੋਕਾਂ ਤੱਕ ਪਹੁੰਚ ਸਕੇ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ, ਯੋਗੀਆਂ, ਸਭ ਨੂੰ ਸਲਾਮ ਹੈ।